ਪੁੱਤ ਆਖੇ ਬਾਪੂ ਨੂੰ, ਕੀਤੀ ਵੰਡ ਮੇਰੇ ਨਾਲ ਕਾਣੀ। ਨੂੰਹ ਸੱਸ ਨੂੰ ਮੱਤ ਦੇਵੇ, ਬਣਦੀ ਆਪਣੇ ਆਪ ਸਿਆਣੀ। ਨੂੰਹ ਸੱਸ ਨੂੰ ਮੱਤ ਦੇਵੇ, ਬਣਦੀ ਆਪਣੇ ਆਪ ਸਿਆਣੀ। ਅਸਚਰਜ ਕਰਨ ਗੱਲਾਂ, ਚੱਲਦੀ ਘਰ ਘਰ ਵਿੱਚ ਹੁਸ਼ਿਆਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪਹਿਲਾਂ ਮੋਹ ਦੇ ਰਿਸ਼ਤੇ ਸੀ, ਆ ਗਿਆ ਸਮਾਂ ਕਿਹੋ ਜਿਹਾ ਭੈੜਾ। ਹੁਣ ਮਾਮੇ ਮਾਸੀਆਂ ਦਾ ਛੱਡਦੇ ਲੋਕ ਜਾਂਦੇ ਨੇ ਖਹਿੜਾ। ਹੁਣ ਮਾਮੇ ਮਾਸੀਆਂ ਦਾ ਛੱਡਦੇ ਲੋਕ ਜਾਂਦੇ ਨੇ ਖਹਿੜਾ। ਅੱਜ ਕੱਲ੍ਹ ਭਤੀਜਿਆਂ ਨੂੰ ਨਾ ਆਵੇ ਭੂਆ ਯਾਦ ਵਿਚਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਹਿੱਸਾ ਮੰਗਣ ਕੁੜੀਆਂ ਵੀ, ਦੇਣਾ ਦੋਸ਼ ਭਰਾ ਨੂੰ ਕਾਹਦਾ। ਫਿਰ ਨਾਨਕੀ ਸ਼ੱਕਾਂ ਤੇ ਮਾਮਾ ਕਿਵੇਂ ਪੁਗਾਊ ਵਾਅਦਾ। ਫਿਰ ਨਾਨਕੀ ਸ਼ੱਕਾਂ ਤੇ ਮਾਮਾ ਕਿਵੇਂ ਪੁਗਾਊ ਵਾਅਦਾ। ਐਵੇਂ ਨਾਨੇ ਨਾਨੀਆਂ ਦੇ ਨਾ ਹੱਥ ਵਿੱਚ ਰਹਿ ਮੁਖਤਿਆਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਨਾ ਕਦਰ ਭਤੀਜੇ ਨੂੰ, ਚਾਚਾ ਸੌ ਵਾਰੀ ਜਿੰਦ ਵਾਰੇ। ਲੱਖ ਵਾਰੀ ਵਰਜ ਲਈਏ, ਬੱਚੇ ਚੱਲਦੇ ਆਪ ਮੁਹਾਰੇ। ਲੱਖ ਵਾਰੀ ਵਰਜ ਲਈਏ, ਬੱਚੇ ਚੱਲਦੇ ਆਪ ਮੁਹਾਰੇ। ਹਾਂ, ਜੋ ਕੁਝ ਵਿਰਲੇ ਨੇ, ਜਿਨ੍ਹਾਂ ਨੂੰ ਮਾਪਿਆਂ ਦੀ ਪੱਤ ਪਿਆਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਉੱਚੇ ਮਹਿਲ ਕੋਠੀਆਂ ਤੇ ਰਹਿ ਗਿਆ ਨਾਮ ਫਲਾਣਾ ਸਿਉਂਦਾ। ਮੁੜ ਆਓ ਵਿਦੇਸ਼ਾਂ ਚੋਂ, ਮਾਂ ਪਿਓ ਇਹੀ ਆਸ ਤੇ ਜਿਉਂਦਾ। ਮੁੜ ਆਓ ਵਿਦੇਸ਼ਾਂ ਚੋਂ, ਮਾਂ ਪਿਓ ਇਹੀ ਆਸ ਤੇ ਜਿਉਂਦਾ। ਪੁੱਤ ਕੱਲਾ ਕਹਿਰਾ ਸੀ, ਉਹਦੀ ਮੱਤ ਪੌਂਡਾਂ ਨੇ ਮਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਘਰ ਆਏ ਫੁੱਫੜ ਨੂੰ ਨਾ ਕੋਈ ਡੇਲਿਆਂ ਬਦਲੇ ਸਿਆਣੇ। ਘੱਟ ਜਾਂਦੀ ਕਦਰ ਜਿਹੀ ਜਿਉਂ-ਜਿਉਂ ਰਿਸ਼ਤੇ ਹੋਣ ਪੁਰਾਣੇ। ਹੁਣ ਸੱਸ ਤੇ ਸਹੁਰਾ ਵੀ ਘਰ ਵਿੱਚ ਕੱਟਦੇ ਨੇ ਲਾਚਾਰੀ। ਪੈਸਾ ਉਹ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਚੱਲੇ ਹੁਕਮ ਜਠਾਣੀ ਦਾ, ਘਰ ਵਿੱਚ ਆ ਗਈ ਨਵੀਂ ਦਰਾਣੀ। ਉਹ ਗੱਲਾਂ ਨਾ ਰਹੀਆਂ, ਉਲਝੇ ਤੰਦ ਵਿਗੜ ਗਈ ਤਾਣੀ। ਉਹ ਗੱਲਾਂ ਨਾ ਰਹੀਆਂ, ਉਲਝੇ ਤੰਦ ਵਿਗੜ ਗਈ ਤਾਣੀ। ਫਿਰ ਭਾਂਡੇ ਖੜਕਣ ਬਈ, ਅੱਡੋ ਅੱਡ ਹੋਣ ਦੀ ਤਿਆਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਬਸ ਮਾਰੇ ਲਾਲਚਾਂ ਦੀ ਫਸ ਗਏ ਕਈ ਵਿਦੇਸ਼ਾਂ ਜਾ ਕੇ। ਦਗੇਬਾਜ਼ ਏਜੰਟਾਂ ਨੇ ਭੇਜ ਤੇ ਜਾਅਲੀ ਪਾਸ ਬਣਾ ਕੇ। ਦਗੇਬਾਜ਼ ਏਜੰਟਾਂ ਨੇ ਭੇਜ ਤੇ ਜਾਅਲੀ ਪਾਸ ਬਣਾ ਕੇ। ਘਰ ਅੱਧੀ ਖਾ ਲੈਂਦਾ, ਇੱਥੇ ਵਿਲਕੇ ਮਾਂ ਦੁਖਿਆਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਲੱਖ ਲਾਹਨਤ ਉਹਨਾਂ 'ਤੇ ਜਿਨ੍ਹਾਂ ਨੇ ਬੱਚੇ ਵੀ ਨਾ ਬਖਸ਼ੇ। ਖਾ ਗਏ ਵਜ਼ੀਫਿਆਂ ਨੂੰ ਇਹ ਤਾਂ ਸਣੇ ਕਿਤਾਬਾਂ ਬਸਤੇ। ਕੀ ਕਹਿਣੇ ਉਹਨਾਂ ਦੇ ਜਿਨ੍ਹਾਂ ਦੀ ਕੁਰਸੀ 'ਤੇ ਸਰਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਮੈਂ ਬਹੁਤ ਸਿਆਣਾ ਨਹੀਂ, ਗੁਰਦਿੱਤ ਗੌਰ ਗੱਲ ਤੇ ਕਰੀਏ। ਰਲ ਸਾਂਭ ਪੰਜਾਬ ਲਓ ਗੋਬਿੰਦ, ਪੈਸੇ ਤੇ ਨਾ ਮਰੀਏ। ਰਲ ਸਾਂਭ ਪੰਜਾਬ ਲਓ ਗੋਬਿੰਦ, ਪੈਸੇ ਤੇ ਨਾ ਮਰੀਏ। ਬਿੱਟੂ ਪਿੰਡ ਮਾੜੀ ਦਾ, ਹਾਲੇ ਬਣਿਆ ਨਵਾਂ ਲਿਖਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।